ਇੱਕ ਨੂੰ ਕਿੱਕਲੀ ਕਿੱਕਲੀ, ਭਗਵੰਤ ਮਾਨ ਦੀ ਕਿੱਕਲੀ, ਐ ਕਿੱਕਲੀ ਕੱਟਾਂਗੇ ਦੀ। ਤੇਰਾ ਤੇਰਾ ਤਕੜੀ, ਤੇਰਾ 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 ਤਕੜੀ, ਤੇਰਾ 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 ਤਕੜੀ। ਦੋਨੋਂ ਝੂਠੀ ਪਾਰਟੀਆਂ ਨੂੰ ਸਿਖਾ ਦੇਣਾ ਹੈ, ਜੇ ਬੀਬੀਆਂ ਸਰਕਾਰਾਂ ਬਣਾ ਸਕਦੀਆਂ ਨੇ ਤੇ ਝੂਠੀ ਸਰਕਾਰਾਂ ਨੂੰ ਇਹ ਗਿਰਾ ਵੀ ਸਕਦੀਆਂ ਨੇ। ਬੰਦੇ ਬਣਾ ਦਿਓ ਇਹਨਾਂ ਨੂੰ। ਅੱਜ ਅਸੀਂ ਭਰੋਸੇ ਵਾਲੀ ਤਕੜੀ ਦਾ ਸਾਥ ਲੈ ਕੇ ਆਈਏ ਘਰ ਘਰ ਤਾਈਂ। ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ, ਬਸ ਬੱਲੇ ਬੱਲੇ ਕਰ ਦਿਓ। ਤੇ ਬੀਬੀਆਂ, ਉਹ ਮੇਰੇ ਵੱਲੋਂ ਸੁਨੇਹਾ ਇਹ ਸਰਕਾਰ ਨੂੰ ਤੇ ਪੰਜਾਬ ਦੇ ਬੰਦਿਆਂ ਨੂੰ ਕਿ ਬੀਬੀਆਂ ਜਾਗ ਉੱਠੀਆਂ ਨੇ, ਇਹ ਖੜ ਗਈਆਂ ਨੇ। ਇਹ ਬੀਬੀਆਂ ਦਾ ਹੜ੍ਹ ਦੱਸ ਰਿਹਾ ਹੈ ਕਿ ਹੁਣ ਬੀਬੀਆਂ ਨੇ ਬਣਾ ਦੇਣੀ ਹੈ ਤਕੜੀ ਦੀ ਸਰਕਾਰ। ਤੇਰਾ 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 ਤਕੜੀਆਂ ਦੀ ਜਿੱਤ ਕਰਾ ਦਿਓ। ਇਹ ਝੂਠੇ ਭਗਵੰਤ ਮਾਨ, ਝੂਠੇ ਝਾੜੂ ਤੇ ਭਾਈ ਵਾਲੀ ਪੰਜੋ ਦਾ ਸਫਾਇਆ ਜ਼ੀਰੋ ਜ਼ੀਰੋ ਜ਼ੀਰੋ। ਤੇਰਾ ਤੇਰਾ ਤਕੜੀ, ਤੇਰਾ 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 ਤਕੜੀ, ਤੇਰਾ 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 ਤਕੜੀ। ਉਹ ਬੀਬੀਆਂ ਨੇ ਕਰ ਦੇਣੀ ਹੈ। ਸੁਣ ਲਓ, ਮੇਰੀ ਆਵਾਜ਼ ਤਾਂ ਗਈ, ਹੁਣ ਬੀਬੀਆਂ ਦੀ ਸੁਣੋ। ਬੋਲੇ ਸੋ ਨਿਹਾਲ। ਚੋਣ ਨਿਸ਼ਾਨ, ਚੋਣ ਨਿਸ਼ਾਨ, ਉਡਾ ਦੋ ਤੰਬੂ, ਭਗਵੰਤ ਮਾਨ ਹਿਲ ਜਾਏ। ਚੋਣ ਕੋਈ ਗੱਲ ਨਹੀਂ, ਕਿਕਲੀ ਕਰਾਂਗੇ ਇਕੱਠੇ ਹੋ ਕੇ ਚਾਰ ਤਰੀਕ ਨੂੰ ਸਾਰੇ ਜਣੇ। ਪਹਿਲੀ ਇੱਕ ਨੂੰ ਕਿਕਲੀ ਕਿਕਲੀ, ਭਗਵੰਤ ਮਾਨ ਦੀ ਕਿਕਲੀ, ਐ ਕਿਕਲੀ ਕਟਾਂਗੇ ਦੀ। ਤੇਰਾ ਤੇਰਾ ਤਕੜੀ, ਤੇਰਾ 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 ਤਕੜੀ, ਤੇਰਾ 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 ਤਕੜੀ। ਦੋਨੋਂ ਝੂਠੀ ਪਾਰਟੀਆਂ ਨੂੰ ਸਿਖਾ ਦੇਣਾ ਹੈ, ਜੇ ਬੀਬੀਆਂ ਸਰਕਾਰਾਂ ਬਣਾ ਸਕਦੀਆਂ ਨੇ ਤੇ ਝੂਠੀ ਸਰਕਾਰਾਂ ਨੂੰ ਇਹ ਗਿਰਾ ਵੀ ਸਕਦੀਆਂ ਨੇ। ਬੰਦੇ ਬਣਾ ਦਿਓ ਇਹਨਾਂ ਨੂੰ। ਅੱਜ ਅਸੀਂ ਭਰੋਸੇ ਵਾਲੀ ਤਕੜੀ ਦਾ ਸਾਥ ਲੈ ਕੇ ਆਈਏ ਘਰ ਘਰ ਤਾਈਂ। ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ, ਬਸ ਬੱਲੇ ਬੱਲੇ ਕਰ ਦਿਓ। ਤੇ ਬੀਬੀਆਂ, ਉਹ ਮੇਰੇ ਵੱਲੋਂ ਸੁਨੇਹਾ ਇਹ ਸਰਕਾਰ ਨੂੰ ਤੇ ਪੰਜਾਬ ਦੇ ਬੰਦਿਆਂ ਨੂੰ ਕਿ ਬੀਬੀਆਂ ਜਾਗ ਉੱਠੀਆਂ ਨੇ, ਇਹ ਖੜ ਗਈਆਂ ਨੇ। ਇਹ ਬੀਬੀਆਂ ਦਾ ਹੜ੍ਹ ਦੱਸ ਰਿਹਾ ਹੈ ਕਿ ਹੁਣ ਬੀਬੀਆਂ ਨੇ ਬਣਾ ਦੇਣੀ ਹੈ ਤਕੜੀ ਦੀ ਸਰਕਾਰ। ਤੇਰਾ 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 ਤਕੜੀਆਂ ਦੀ ਜਿੱਤ ਕਰਾ ਦਿਓ।
ਇਹ ਝੂਠੇ ਭਗਵੰਤ ਮਾਨ, ਝੂਠੇ ਝਾੜੂ ਤੇ ਭਾਈ ਵਾਲੀ ਪੰਜੋ ਦਾ ਸਫਾਇਆ ਜ਼ੀਰੋ ਜ਼ੀਰੋ ਜ਼ੀਰੋ। ਤੇਰਾ ਤੇਰਾ ਤਕੜੀ, ਤੇਰਾ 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 ਤਕੜੀ, ਤੇਰਾ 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 ਤਕੜੀ। ਉਹ ਬੀਬੀਆਂ ਨੇ ਕਰ ਦੇਣੀ ਹੈ। ਸੁਣ ਲਓ, ਮੇਰੀ ਆਵਾਜ਼ ਤਾਂ ਗਈ, ਹੁਣ ਬੀਬੀਆਂ ਦੀ ਸੁਣੋ। ਬੋਲੇ ਸੋ ਨਿਹਾਲ। ਚੋਣ ਨਿਸ਼ਾਨ, ਚੋਣ ਨਿਸ਼ਾਨ, ਉਡਾ ਦੋ ਤੰਬੂ, ਭਗਵੰਤ ਮਾਨ ਹਿਲ ਜਾਏ। ਚੋਣ ਨਿ- ਕੋਈ ਗੱਲ ਨਹੀਂ, ਕਿੱਕਲੀ ਕਰਾਂਗੇ ਇਕੱਠੇ ਹੋ ਕੇ ਚਾਰ ਤਰੀਕ ਨੂੰ।
Subscribe to One India channel and never miss an update.